ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜਾ ਸਕਰੀਨ ਦੇ ਸਾਹਮਣੇ ਤੁਹਾਨੂੰ ਮਾਲ ਵਿਖਾਇਆ, ਇਹ ਸਾਰਾ ਹੀ ਸੇਲ ਹੈ, ਵਿਕਾਊ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ,
ਨਾਮ ਬਾਈ ਗੁਰਦਿੱਤਾ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਫੋਨ ਨੰਬਰ ਦੱਸ ਦਿਓ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਤਰੇਹਠ।
ਕਿੰਨਵਾਂ ਸੂਆ?
ਇਹ ਦੂਜਾ ਸੂਆ, ਛੇ ਦੰਦ ਵਹਿੜ ਆ, ਗਿਆਰਾਂ ਵੱਜ ਗਏ ਅੜਤਾਲੀ ਉਣੰਜਾ ਮਿੰਟ ਤੇ ਵਹਿੜ ਸੂਈ ਵੀ ਆ।
ਠੀਕ ਹੈ,
ਡੇਢ ਵਜੇ ਦਾ ਟਾਈਮ ਹੋ ਗਿਆ, ਜੇਰ ਹਜੇ ਪੈਣੀ ਬਾਕੀ ਆ, ਜੇਰ ਪੈ ਜੂਗੀ, ਵੀਡੀਓ ਬਣਾ ਲਾਂਗੇ।
ਦੋ ਘੰਟੇ ਹੋ ਗਏ ਸੂਈ ਨੂੰ।
ਹਾਂ, ਦੋ ਘੰਟੇ ਸੂਈ ਨੂੰ ਹੋ ਗਏ ਗਾਂ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਮੈਂ ਚੋਇਆ ਦੋ ਕਿਲੋ, ਵੱਛੀ ਨੂੰ ਪਿਆਇਆ, ਵੱਛੀ ਖੜਨ ਲੱਗ ਗਈ ਆ ਤੇ ਜਣੀ ਵੀ ਗਾਂ ਨੂੰ ਬੋਲਾ ਮਾੜਾ ਜਿਹਾ ਪਿਆ ਤਾਂ ਵੀ ਜੇਰ ਪੈ ਜਾਂਦੀ ਸੌਖੀ।
ਹੂੰ
ਵੱਛੀ ਬਹੁਤ ਚੰਗੀ, ਮਗਰ ਮਾੜਾ ਕਿਰਾ।
ਦੋਸਤੋ, ਬੱਚਾ ਮਗਰ ਬਹੁਤ ਚੰਗੀ ਵੱਛੀ ਹੈ, ਪਿੰਕ ਨੋਜ਼ ਵਾਲੀ ਹੈ, ਡੱਬੀ ਵੱਛੀ ਪ੍ਰਿੰਟ ਵਾਲੀ, ਫੁੱਲ ਜਾਤ ਬਰੀਡ ਵਾਲੀ ਹੈ, ਚੰਗੀ ਸੇਵਾ ਸੰਭਾਲ ਗੌਰ ਕੇਅਰ ਵਾਲੇ ਘਰੇ ਚਲੀ ਜਾਂਦੀ ਹੈ। ਟੌਪ ਦੀ ਵੈੜ ਤਿਆਰ ਹੋ ਜੂ। ਖੀਰੀਆਂ ਵੱਛੀਆਂ ਆਮ ਹੀ ਸੂ ਪੈਂਦੀਆਂ ਜੇ ਬੰਦਾ ਵਧੀਆ ਸੇਵਾ ਕਰਦਾ। ਦੁੱਧ ਕਿੰਨਾ ਕੱਢ ਜੂ ਗੁਰਦਿੱਤ?
ਦੁੱਧ ਬਈ ਪਿਛਲੇ ਪਰਿਵਾਰ ਤੋਂ ਲਈ ਆ, ਪੁੱਟਰ ਪਿੰਡ ਤੋਂ ਲਈ ਵੀ ਹੈਗਾ।
ਹਾਂ,
ਦੁੱਧ ਦਾ ਰਿਕਾਰਡ ਵੀਹ ਲੀਟਰ ਦਾ ਦੱਸਿਆ ਆਪਾਂ ਨੂੰ ਜਦੋਂ ਲਈ ਆ।
ਜਾਇਜ਼ ਜਿਹਾ ਮੁੱਲ।
ਇਹ ਹਾਂ ਨਾ ਵੀਰੇ ਸਾਢੇ ਪਚਵੰਜਾ ਹਜ਼ਾਰ ਦੀ ਦੇਣੀ ਆ।
ਦੋਸਤੋ, ਬਾਈ ਕਹਿੰਦਾ ਬੁੱਟਰ ਪਿੰਡ ਤੋਂ ਲਈ ਹੈ, ਜਿਨ੍ਹਾਂ ਤੋਂ ਖਰੀਦੀ ਉਹ ਦੱਸਦੇ ਆ ਕਿ ਵੀਹ ਲੀਟਰ ਦੁੱਧ ਪਹਿਲੇ ਸੂਏ ਨੇ ਦਿੱਤਾ, ਦੂਜੇ ਸੂਏ ਸੂਈ ਆ, ਦੋ ਕਿਲੋ ਹਵਾਨੇ ਚੋਂ ਬਾਈ ਕਹਿੰਦਾ ਬੌਲੀ ਕੱਢ ਲਈ ਆ, ਕੁਛ ਬੱਚੇ ਨੂੰ ਪਿਆਤਾ ਤੇ ਕੁਛ ਬਾਈ ਕਹਿੰਦਾ ਬੌਲਾ ਵੈੜ ਨੂੰ ਪਿਆਤਾ। ਇਹ ਆਮ ਹੀ ਸਾਰੇ ਭੈਣ ਭਰਾ ਪਿਆਉਂਦੇ ਕਿਉਂਕਿ ਬੌਲਾ ਗਰਮ ਹੁੰਦਾ, ਜੇਰ ਛੇਤੀ ਪੈ ਜਾਂਦੀ ਆ। ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ। ਮੁੱਠੀ ਵਾਲੇ ਹੱਥ ਦੀ ਚੁਆਈ ਵਾਲੇ ਗੁਲਾਬੀ ਥਣ ਹੈ, ਗੈਪ 'ਚ ਲੱਗੇ ਹੋਏ ਆ। ਮੁੱਲ ਪਚਵੰਜਾ ਹਜ਼ਾਰ, ਮੂੰਹ ਮੱਥੇ ਦੀ ਸੋਹਣੀ ਆ, ਸਾਢੇ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ।
ਮੂੰਹ ਮੱਥਾ ਬਹੁਤ ਚੰਗਾ, ਸਾਢੇ ਪਚਵੰਜਾ ਹਜ਼ਾਰ ਦੀ ਦੇਣੀ ਆ ਬਈ।
ਮਗਰ ਬਹੁਤ ਚੰਗੀ ਵੱਛੀ ਆ, ਆਪਦੀ ਮਾਂ ਨਾਲੋਂ ਦੁੱਗਣੀ ਜਾਤ ਬਰੀਡ 'ਚ ਹੈ, ਟੌਪ ਦੀ ਵੈੜ ਤਿਆਰ ਹੋ ਜੂ।
ਚਵਾਈ ਚਵਾਈ ਇੱਕ ਨੰਬਰ ਲੱਗੀ ਹੈ।
ਚੁਆਈ ਬਾਈ ਦਸ ਤੇ ਇੱਕ ਨੰਬਰ ਲੱਗੀ ਆ। ਬਾਕੀ ਤੁਹਾਨੂੰ ਖੜ ਕੇ ਤੋਂ ਹੀ ਅੰਦਾਜ਼ਾ ਲੱਗਦਾ ਹੋਣਾ। ਵੀਹ ਕਿਲੋ ਦੁੱਧ ਪਿਆ ਜੂ, ਮਗਰ ਵੱਛੀ ਟੌਪ ਦੇ ਸੀਵਨ ਦੀ, ਪਚਵੰਜਾ ਹਜ਼ਾਰ, ਸਾਢੇ ਪਚਵੰਜਾ ਹਜ਼ਾਰ ਮੁੱਲ। ਠੀਕ ਹੈ, ਦੋ ਨੰਬਰ ਤੇ ਆ ਜਾਈਏ।
ਦੋ ਨੰਬਰ ਬਾਈ ਸੂਪੀ ਆ ਇਹ ਵੀ, ਇਹ ਸੂਈ ਆ ਤੜਕੇ ਸੱਤ ਵਜੇ।
ਠੀਕ ਹੈ
ਇਹਦੀ ਜੇਰ ਆ ਪਈ ਆ, ਜੇਰ ਦੀ ਝਾਕ ਮਰਾ ਦੂੰ, ਆਪਣੀ ਵੀਡੀਓ ਬਣਾਈ ਵੀ
ਦੋਸਤੋ, ਜੇਰ ਉਹ ਪਈ ਸਾਹਮਣੇ ਕੌਲੇ ਨਾ।
ਆ ਬਾਈ, ਠੀਕ ਆ।
ਠੀਕ ਹੈ, ਕਿੰਨਾ ਕੁ ਦੁੱਧ ਕੱਢ ਜੂ?
ਇਹਦੇ ਮਗਰ ਵੱਛਾ ਏ।
ਕਿੰਨਾ ਕੁ ਦੁੱਧ ਪਿਆ ਜੂ?
ਇਹਦਾ ਵੀ ਦੁੱਧ ਆਪਾਂ ਨੂੰ ਮਾਲਕਾਂ ਨੇ ਤੇਈ ਲੀਟਰ ਦੱਸਿਆ, ਕੋਈ ਭੈਣ ਭਰਾ ਆਪਦਾ ਲੇਵੇ ਦੇ ਹਿਸਾਬ ਨਾਲ ਜੱਜਮੈਂਟ ਜਿੰਨਾ ਮਰਜ਼ੀ ਤੱਕ ਲੇ, ਭਲਾ ਦਸ ਕਿਲੋ ਤੱਕ ਲੇ।
ਮੁੱਲ?
ਮੁੱਲ ਹਾਂ ਨਾ ਛਪੰਜਾ ਹਜ਼ਾਰ ਦੀ ਦੇਣੀ।
ਦੋਸਤੋ, ਬਾਈ ਕਹਿੰਦਾ ਜਿਨ੍ਹਾਂ ਤੋਂ ਖਰੀਦੀ ਉਹ ਦੱਸਦੇ ਆ ਤੇਈ ਲੀਟਰ ਦੁੱਧ ਦਿੱਤਾ ਇਹਨੇ। ਸੁਬਾਹ ਸੂਈ ਆ, ਮਗਰੇ ਦੇ ਵੱਛਾ, ਜੇਰ ਪੈ ਗਈ ਆ। ਹਵਾਨੇ ਵਾਲੇ ਪਾਸੋਂ ਪਰ ਐਕਸਟਰਾ ਆਰਡੀਨਰੀ। ਬਾਈ ਕਹਿੰਦਾ ਜਿੰਨਾ ਮਰਜ਼ੀ ਦੁੱਧ ਮੰਨ ਕੇ ਅਗਲਾ ਆ ਜੇ, ਭਾਵੇਂ ਦਸ ਲੀਟਰ ਮੰਨ ਕੇ ਆ ਜੇ। ਅਗਲੇ ਨੇ ਸਾਨੂੰ ਤੇਈ ਲੀਟਰ ਦੁੱਧ ਦੱਸਿਆ, ਪਰ ਹਵਾਨਾ ਤਾਂ ਕਰਮ ਵਾਲੀ ਨੇ ਬਹੁਤ ਵੱਡਾ ਤਿਆਰ ਕੀਤਾ। ਬੈਕ ਨੂੰ ਪੱਟਾਂ ਤੋਂ ਫੁੱਟ ਵਾਂਗੂ ਹਵਾਨਾ ਪਿੱਛੇ ਫਿਰਦਾ, ਜੇਰ ਪੈ ਗਈ ਆ, ਬੱਠਲ ਜੇਰ ਦਾ। ਵੀਡੀਓ ਬਣਾਉਣੀ ਕਰਕੇ ਜੇਰ ਨੱਪੀ ਨਹੀਂ। ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਗੁਲਾਬੀ ਪੀੜੀ ਦੇ ਪਾਵੇ ਵਾਂਗੂ ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਆ।
ਚਵਾ ਇੱਕ ਨੰਬਰ ਲੱਗਾ ਗਾ।
ਚਵਾ ਬਾਈ ਦੱਸਦਾ ਇੱਕ ਨੰਬਰ ਆ। ਛਪੰਜਾ ਹਜ਼ਾਰ ਦੀ ਦੇ ਦੇਣੀ ਆ ਇਹ।
ਹਾਂ, ਛਪੰਜਾ ਦੀ ਜੱਸ ਨੂੰ ਦੇ ਦੇਣੀ ਬਾਈ।
ਛਪੰਜਾ ਹਜ਼ਾਰ ਦੀ ਯੈਸ ਨੋ ਆ। ਸੂਈ ਸਵਾਈ ਤਾਜੀ ਵੈੜ, ਮਗਰ ਵੱਛੀ, ਮਗਰ ਵੱਛਾ। ਇੱਕ ਨੰਬਰ ਦੇ ਮਗਰ ਵੱਛੀ ਆ, ਦੋ ਨੰਬਰ ਦੇ ਮਗਰ ਵੱਛਾ। ਚਵਾਈ ਇਹਦੀ ਵੀ ਵੇਖ ਲਓ, ਬੂਠੇ ਵਰਗੀ ਮੋਟੀ ਧਾਰ ਹੈ। ਬਾਕੀ ਜਿਹਦੇ ਪਸੰਦ ਆਊ ਭਾਵੇਂ ਅਗਲਾ ਚੋ ਕੇ ਲੈ ਜੇ, ਮੁੱਲ ਜਾਇਜ਼ ਹੀ ਹੈ।
ਠੀਕ ਆ ਜੀ, ਛਪੰਜਾ ਹਜ਼ਾਰ ਦੀ।
ਛਪੰਜਾ ਹਜ਼ਾਰ ਦੀ ਦੇ ਦੇਣੀ ਹੈ। ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ ਤੇ ਫੁੱਟ ਵਾਂਗੂ ਹਵਾਨਾ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ।
ਜੇ ਕੋਈ ਇੱਕ ਤੇ ਦੋ ਨੰਬਰ ਜੋੜਾ ਲੈਂਦਾ ਏ, ਹਾਂ ਨਾ ਇੱਕ ਲੱਖ ਅੱਠ ਹਜ਼ਾਰ ਦਾ ਦੇਣਾ, ਛੋੜ ਛੱਪਾ ਸਭ ਕੋ ਕੱਢ ਕੇ।
ਸਹੀ ਆ।
ਹਾਂ,
ਤਿੰਨ ਨੰਬਰ।
ਤਿੰਨ ਨੰਬਰ ਵੈੜ ਸੂਣ ਵਾਲੀ ਆ, ਉਹਨਾਂ ਜਿੱਡ ਕੋਈ ਉਹਨਾਂ ਨਾਲ ਭੂਰਾ ਵੱਡੀ ਆ।
ਠੀਕ ਹੈ।
ਇਹਦਾ ਦੁੱਧ ਦਾ ਰਿਕਾਰਡ ਹੈਗਾ ਏ ਉੱਨੀ ਲੀਟਰ ਦਾ ਬਲੂਨ ਦਾ।
ਦਿਨ ਕਿੰਨੇ ਲੈ ਜੂ?
ਛਿੱਗ ਦੇ ਦੰਦ ਚੱਕਦੀ ਆ, ਸੱਤਾਂ ਦਿਨਾਂ ਦੀ ਕੱਚੀ ਆ।
ਮੁੱਲ ਜਾਇਜ਼ ਅਗਰ ਦਿੱਤਾ।
ਇਹ ਹਾਂ ਨਾ ਅੜਤਾਲੀ ਹਜ਼ਾਰ ਦੀ ਕੱਚੀ ਕੱਚੀ ਵੈੜ ਅੱਜ।
ਕੱਚੀ ਕੱਚੀ ਵੈਰ ਵੀਰ ਕਹਿੰਦਾ ਅੜਤਾਲੀ ਹਜ਼ਾਰ ਦੀ। ਦੁੱਧ ਕਿੰਨਾ ਦੱਸਿਆ?
ਦੁੱਧ ਉੱਨੀ ਲੀਟਰ ਦਾ ਰਿਕਾਰਡ ਆ ਬਈ ਇਹਦਾ,
ਉੱਨੀ ਲੀਟਰ ਦਾ ਰਿਕਾਰਡ ਆ ਬਾਈ ਕਹਿੰਦਾ।
ਪੂਰੀ ਵੱਡੀ ਆ,
ਪੂਰੀ ਵੱਡੀ ਆ। ਦੋਸਤੋ, ਧਿਆਈ ਸੀ, ਬਾਕੀ ਗਰਮੀ ਆ ਜ਼ਿਆਦੇ ਆ ਤੇ ਪਸ਼ੂ ਨੂੰ ਵੀ ਧਿਆ ਲੱਗਦੀ।
ਕੱਦ ਪੂਰਾ ਏ।
ਕੱਦ ਪੂਰਾ। ਮੁੱਲ ਕਿੰਨਾ ਕਰਦਾ ਤੇ ਇਹਦਾ? ਜਾਇਜ਼ ਜਾਇਜ਼
ਹੈਲੋ,
ਜਾਇਜ਼ ਜਿਹਾ ਮੁੱਲ ਕਰਦਾ ਤੇ ਗਰਮੀ ਆ।
ਇਹ ਦੋ ਘੱਟ ਪੰਜਾਹ ਦੀ ਦੇ ਦਾਂਗੇ ਵੈੜ ਦਾ ਬਈ। ਲੇਵਾ ਵਿਖਾ ਮਾੜਿਆ,
ਅੜਤਾਲੀ ਹਜ਼ਾਰ ਦੀ ਆ। ਲੇਵਾ ਬਾਈ ਕਹਿੰਦਾ ਵਿਖਾ, ਵੇਖੋ ਲੇਵਾ, ਸਾਰੀ ਵਲ ਢਿੱਲ ਕੱਢ ਕੇ ਸੂਣਾ। ਛਿੱਗੀ ਆ ਇਹ, ਮੂੰਹ ਤੋਂ ਛਿੱਗੀ ਆ।
ਛੇ ਦੰਦ ਦਾ ਮੂੰਹ, ਥਣਾਂ ਦੀ ਗਾਰੰਟੀ ਹੋਊ ਸਾਰਿਆਂ ਦੀ।
ਸਾਰੇ ਪਸ਼ੂਆਂ ਦੀ ਥਣਾਂ ਦੀ ਗਾਰੰਟੀ, ਭਾਰ ਪਿੱਛੇ ਦੀ ਗਾਰੰਟੀ।
ਹਾਂ,
ਤੇ ਜੇ ਅਗਲੇ ਦੇ ਘਰੇ ਜਾ ਕੇ ਭਾਰ ਪੈ ਜੇ,
ਅਗਲੇ ਦੇ ਘਰੇ ਕਿਵੇਂ ਪੈ ਜਾਊਗਾ? ਇੱਕ ਹਾਂ, ਜਦੋਂ ਆਪਣੇ ਨਹੀਂ ਪੈਂਦਾ ਅਗਲੇ ਦੇ ਕਿਵੇਂ ਪੈ ਜੂ?
ਗਾਰੰਟੀ ਹੋਊ। ਸਹੀ ਹੈ, ਫੇਰ ਸਹੀ ਹੈ। ਦੋਸਤੋ, ਬਾਈ ਕਹਿੰਦਾ ਆਪਣੀ ਗਾਰੰਟੀ ਹੈ, ਜਦੋਂ ਆਪਣੇ ਘਰੇ ਨਹੀਂ ਬਾਈ ਕਹਿੰਦਾ ਭਾਰ ਪੈਂਦਾ, ਅਗਲੇ ਦੇ ਕਿਵੇਂ ਪੈ ਜੂ? ਥਣਾਂ ਦੀ, ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਗਾਰੰਟੀ। ਅੜਤਾਲੀ ਹਜ਼ਾਰ ਦੀ ਦੇ ਦੇਣੀ ਆ ਦੁੱਧ।
ਇਹ ਤੂੰ ਯਕੀਨ ਮੰਨੀ, ਗਾਂ ਦਾ ਇੰਨੇ ਮੁੱਲ ਲਾਉਂਦੇ ਵੀ ਅੜਤਾਲੀ ਉਣੰਜਾ ਐਵੇਂ ਉੱਪਰ ਲਾਉਂਦੇ ਧਾਰ ਵਾਲੇ ਆ, ਮਾਲ ਜ਼ਿਆਦਾ ਕਰਕੇ ਮੁੱਲ ਉਹਨਾਂ ਜਾਇਜ਼ ਹੀ ਮੰਗਿਆ ਗਾਂ ਦਾ।
ਠੀਕ ਹੈ ਦੋਸਤੋ, ਬਾਈ ਕਹਿੰਦਾ ਅੜਤਾਲੀ ਉਣੰਜਾ ਹਜ਼ਾਰ ਤਾਂ ਮੈਨੂੰ ਇੱਥੇ ਲਾਉਂਦੇ ਆ, ਪਰ ਉਹ ਲਾਉਂਦੇ ਧਾਰ ਵਾਲੇ ਵਪਾਰੀ ਆ।
ਹਾਂ,
ਧਾਰ ਬਾਈ ਕਹਿੰਦਾ ਆਪਾਂ ਵੇਚਣੀ ਨਹੀਂ, ਵੈੜ ਚੰਗੀ ਆ ਪੂਰੀ।
ਅੜਤਾਲੀ ਸੰਤਾਲੀ ਅੜਤਾਲੀ ਹਜ਼ਾਰ ਦੀ ਏਡੀ ਵੈੜ ਦਿੰਦਾ ਵੀ ਕੌਣ ਆ, ਦੁੱਧ ਵੀਹ ਕਿਲੋ ਤੋਂ ਬਾਹਰ ਪਿਆ ਜੂ। ਬਾਕੀ ਜੇਬ ਜੀ ਅਗਲਾ ਸੇਵਾ ਕਰੂਗਾ, ਉਹ ਜਿਹਾ ਪਸ਼ੂ ਦੁੱਧ ਪਿਆਉਂਦਾ। ਚਾਰ ਨੰਬਰ ਕਰਦਾ ਤੇ ਮਿੱਠਿਆ
ਇਹ ਬਾਈ ਸੂਣ ਦੇ ਤਿਆਰ ਵਹਿੜਾ ਤੋੜ ਦੇ, ਬਸ ਇੱਕ ਅੱਧਾ ਦਿਨ ਮਹਾਂ ਕੱਢੂ ਬਾਈ, ਜਮਾਂ ਤਿਆਰੀਆਂ ਜਾ।
ਤਿਆਰੀਆਂ 'ਚ ਹੀ ਆ। ਭਾਂਡੇ ਵਾਲਾ ਦੁੱਧ ਕਿੰਨਾ ਕੁ ਪਵਾ ਜੂ?
ਇਹਦਾ ਬਾਈ ਕਹਿਣ ਨੂੰ ਭਲਾ ਬਾਈ ਕਿਲੋ ਚ ਵਾਲਾ, ਪਰ ਆਪਾਂ ਨੂੰ ਸਤਾਰਾਂ ਕਿਲੋ ਦੱਸਿਆ ਮਾਲਕਾਂ ਨੇ, ਐਵੇਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਅੱਛਾ, ਬਾਈ ਕਹਿੰਦਾ ਆਪਾਂ ਨੂੰ ਸਤਾਰਾਂ ਕਿਲੋ ਕਿਹਾ, ਕਹਿ ਨੂੰ ਭਾਵੇਂ ਬਾਈ ਕਿਲੋ ਕਹਿ ਦਈਏ, ਪਰ ਸਤਾਰਾਂ ਨਿੱਕਾ ਕਿੱਡਾ ਹੱਥ ਕਰੀ ਐਡਾ ਕੁ।
ਹਾਂ, ਮੁੱਲ ਇਹਦਾ ਐਡਾ ਕੀ ਕਰਨਾ ਅੱਜ ਬਸ ਵੀ ਐਡਾ। ਹਾਂ, ਲੇਵਾ ਵਿਖਾ।
ਦੋਸਤੋ ਮੁੱਲ ਬਾਈ ਕਹਿੰਦਾ ਐਡਾ ਕੁ ਕਰਨਾ, ਸਾਰੀ ਵਾਲ ਢਿੱਲ ਕੱਢ ਕੇ ਸੋਹਣਾ ਬੰਬੂ ਲਾ ਕੇ ਸੂਗੀ।
ਕੋਈ ਪੰਜਾਹ ਕੋਈ ਬਵੰਜਾ ਨਹੀਂ, ਸਾਢੇ ਛਿਆਲੀ ਹਜ਼ਾਰ ਦੀ ਵਹਿੜ ਦੇ ਦੇਣੀ।
ਸਾਢੇ ਛਿਆਲੀ ਹਜ਼ਾਰ ਦੀ ਦੇ ਦੇਣੀ ਆ।
ਥਣਾਂ ਦੀ ਗਾਰੰਟੀ, ਭਾਰ ਪਿੱਛੇ ਦੀ ਗਾਰੰਟੀ, ਭੂਰ ਸਿੱਟੇ ਦੀ ਗਾਰੰਟੀ।
ਠੀਕ ਹੈ, ਸਾਰੀਆਂ ਗਰੰਟੀਆਂ, ਥਣਾਂ ਦੀ ਗਰੰਟੀ, ਭਾਰ ਪਿੱਛੇ ਦੀ ਗਰੰਟੀ, ਭੂਰ ਛਿੱਟੇ ਦੀ ਬਾਈ ਕਹਿੰਦਾ ਗਰੰਟੀ, ਸਾਰੀਆਂ ਗਰੰਟੀਆਂ ਫੁੱਲ ਆ।
ਹਾਂ ਠੀਕ ਹੈ ਨਾ।
ਬਾਈ ਕਹਿੰਦਾ ਇੱਕ ਨੰਬਰ ਚਵਾਈ ਹੋਊਗੀ, ਭਾਰ ਕੱਢ ਜੇ ਉਹਦੀ ਗਰੰਟੀ ਆ। ਕੱਢ ਪੰਜ ਨੰਬਰ ਖੋਣ ਘਾਣੇ ਗਾਣੇ
ਇਹਦਾ ਵੀ ਮੁੱਲ ਇੱਥੇ ਹੀ।
ਐਡਾ ਕੀ, ਪਹਿਲਾਂ ਮੁੱਲ ਹੀ ਦੱਸ, ਬਾਅਦ ਚ ਦੱਸੀ ਹੋਰ ਕੋ।
ਹਾਂ, ਇਹਦਾ ਮੁੱਲ ਪੰਜਾਹ ਤਰਤਾਲੀ ਹਜ਼ਾਰ ਦੀ ਹਾਂ ਨਾ।
ਮੁੱਲ ਪੰਜਾਹ ਹਜ਼ਾਰ, ਤਰਤਾਲੀ ਹਜ਼ਾਰ ਦੀ, ਯੈਸ ਨੋ। ਆਇਓ ਕਿਰਾ ਮੌਕਾ ਹੁਣ ਤਾਂ ਸਾਂਭ ਲਓ।
ਦੁੱਧ ਵੀਹ ਲੀਟਰ ਦੱਸਿਆ ਮਾਲਕਾਂ ਨੇ, ਆਪਾਂ ਚੋਇਆ ਨਹੀਂ, ਪਤਾ ਨਹੀਂ ਕਿੰਨਾ ਦਊ ਕਿੰਨਾ ਨਾ, ਇਹ ਬਾਬੇ ਨਾਨਕ ਨੂੰ ਪਤਾ।
ਸਹੀ ਆ। ਆਹ ਦਿਨ ਕਿੰਨੇ ਪਏ ਆ?
ਦਿਨ ਸੱਤ ਪਏ ਆ।
ਆਹ ਸਾਰੀ ਵਾਲ ਢਿੱਲ ਕੱਢ ਕੇ ਸੋਹਣਾ, ਹਫਤੇ ਦੀ ਕੱਚੀ ਆ।
ਜੈਸ ਨੋ ਆ ਮੁੱਲ ਤਰਤਾਲੀ ਹਜ਼ਾਰ ਦੀ ਅੱਜ।
ਤਰਤਾਲੀ ਹਜ਼ਾਰ ਦੀ ਯੈਸ ਨੋ। ਅੱਜ ਅੱਜ ਬਾਈ ਕਹਿੰਦਾ ਲੈਣ ਦੇਣ ਵਾਲੇ ਮੁੱਲ ਹੀ ਆ, ਜਮਾਂ ਗਰਮੀ ਬਹੁਤ ਹੈ, ਪਸ਼ੂ ਜ਼ਿਆਦੇ ਆ, ਉਨੇ ਹੀ ਮੰਗੇ ਆ ਜਿੰਨੇ ਲੈਣੇ ਆ, ਤੇ ਵਹਿੜਾਂ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਹੈ।
ਗਾਂ ਵੇ ਕਿੱਥੋਂ ਵਜਨ ਕਿੰਨੀ ਉਹ ਵੱਡੀ
ਬਾਕੀ ਤੁਸੀਂ ਜਦੋਂ ਬਾਈ ਦੇ ਘਰੇ ਆਓਗੇ, ਆ ਕੇ ਵਹਿੜਾਂ ਵੇਖੋਗੇ, ਵਹਿੜਾਂ ਸਾਰੀਆਂ ਹੀ ਵੱਡੀਆਂ, ਮੁੱਲ ਜਮਾਂ ਹੀ ਜਾਇਜ਼ ਹੈ।
ਯਾਰ ਕਿਸੇ ਦੇ ਘਰੇ ਕਿਸੇ ਦੇ ਘਰੇ ਖੜੀ ਹੋਵੇ ਏਡੀ ਗਾਂ, ਕੋਈ ਪੰਤਾਲੀ ਛਿਆਲੀ ਹਜ਼ਾਰ ਦੀ ਦੇ ਜੇ, ਆਪਾਂ ਫਿਰ ਵੀ ਦਾਅਵੇਦਾਰ ਆ ਜਾ।
ਇੱਥੇ ਕਿਸੇ ਘਰ ਵਾਲੇ ਦਾ ਅਗਲਾ ਸੱਠ ਮੰਗੂ ਕੇਰਾਂ ਦਾ ਸੌਦਾ ਪਹੁੰਚਣੇ ਦਾ ਮਰਜ਼ੀ ਕਰ ਲੇ।
ਹਾਂ, ਸੌਦਾ ਜਿੰਨਾ ਮਾਰੇ, ਬਹੁਤ ਵੱਡੀ ਗਾਂ, ਕੋਲ ਆ ਕੇ ਅਗਲਾ ਵੇਖੇ ਫੇਰ ਸਵਾਦ ਆਊਗਾ ਗਾਂ ਦਾ।
ਹਾਂ, ਇੱਥੇ ਕੋਈ ਘਰ ਵਾਲਾ ਭੈਣ ਭਰਾ ਪਸ਼ੂ ਵੇਚਦਾ ਹੋਵੇ ਘਰੇਲੂ, ਕੇਰਾਂ ਦਾ ਸੱਠ ਬਾਹਠ ਹਜ਼ਾਰ ਮੰਗੂ, ਵੇਚ ਭਾਵੇਂ ਜਿੰਨੇ ਦੀ ਮਰਜ਼ੀ ਦੇਵੇ, ਕੇਰਾਂ ਦਾ ਵਪਾਰੀ ਦੀਆਂ ਲੱਤਾਂ ਹਿਲਾ ਦੂਗਾ ਮੁੱਲ ਮੰਗ ਕੇ। ਪਰ ਬਾਈ ਨੇ ਲੈਣ ਦੇਣ ਵਾਲੀ ਡਿਮਾਂਡ ਕੀਤੀ ਹੈ ਜਾਇਜ਼ ਜਮਾਂ।
ਮੈਂ ਤੈਨੂੰ ਪਹਿਲਾਂ ਮੈਨੂੰ ਵੀ ਇੰਨੇ ਲਾਈ ਜਾਂਦੇ, ਲਾਉਂਦੇ ਧਾਰ ਵਾਲੇ, ਵੇਚਣ ਵਾਲੇ ਮੈਨੂੰ ਲਾਉਂਦੇ ਆ।
ਠੀਕ ਆ, ਅੜਤਾਲੀ ਹਜ਼ਾਰ ਦੀ ਦੇ ਦੇਣੀ ਹੈ ਤਿੰਨ ਨੰਬਰ ਤੇ। ਆਹ ਪੰਜ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ, ਚਾਰ ਨੰਬਰ ਤਰਤਾਲੀ ਹਜ਼ਾਰ ਦੀ। ਆਹ ਦੱਸ ਪੰਜ ਨੰਬਰ ਦਾ
ਇਹਦਾ ਦੁੱਧ ਦਾ ਰਿਕਾਰਡ ਬਾਈ ਲੀਟਰ ਦਾ ਬਾਈ, ਦਿਨ ਸੱਤ ਪਿਆ, ਪੂਰੀ ਵੱਡੀ ਆ ਫੁੱਲ ਗਾਂ।
ਕਿੰਨੇ ਦਿਨ ਲੈ ਜੂ? ਬਾਈ ਲੀਟਰ ਦੁੱਧ ਦਾ ਬਾਈ ਕਹਿੰਦਾ ਰਿਕਾਰਡ ਆ, ਸੱਤ ਦਿਨ ਪਏ ਆ, ਵਹਿੜ ਵੱਡੀ ਆ ਤੇ ਥਣਾਂ ਦੀ ਵੀ ਸੋਹਣੀ ਆ। ਹੂੰ, ਝੋਲ ਵਾਲੀ ਵੱਛੀ ਆ।
ਉਧਰਲੇ ਪਾਸੋਂ ਥਣ ਵਿਖਾ ਦੇ, ਇਧਰਲੇ ਪਾਸੋਂ ਕਿਰਾ।
ਥਣ ਵੇਖੋ, ਹਵਾਨਾ ਸਾਰਾ ਹੀ ਮੋਟੀਆਂ ਮੋਟੀਆਂ ਵੇਨ ਦੇ ਨਾਲ ਭਰਿਆ ਪਿਆ,
ਹੈਲੋ
ਗੁਲਾਬੀ ਥਣ ਗੈਪ 'ਚ ਲੱਗੇ ਹੋਏ ਆ, ਕਮਾਲਾ ਵੀ ਸੱਜਣਾ।
ਹੈਲੋ ਹੈਲੋ ਹੈਲੋ।
ਇਹ ਆ ਘਾਣਾ ਸੋਹਣਾ ਸੱਜਣਾ, ਗਰਮੀ ਨਾਲ ਇਹ ਵੀ ਬੌਂਦਲਿਆ ਪਿਆ ਪੂਰਾ।
ਪੂਰੀ ਵੱਡੀ ਆ, ਕੋਈ ਆਏ ਨਾ ਇੱਥੇ ਆ ਕੇ ਛੋਟੀ ਕਹਿ ਦੂਗਾ ਗਾਂ।
ਹਾਂ, ਕਿੰਨੇ ਦੀ?
ਇਹ ਹਾਂ ਨਾ ਚੁਰੰਜਾ ਹਜ਼ਾਰ ਦੀ ਮੁੱਲ ਦੇ ਦੇਣੀ।
ਚੁਰੰਜਾ ਹਜ਼ਾਰ ਦੀ। ਦੁੱਧ ਕਿੰਨਾ ਦੱਸਿਆ?
ਦੁੱਧ ਬਈ ਆਪਾਂ ਨੂੰ ਇੱਕੀ ਲੀਟਰ ਦੱਸਿਆ ਅਗਲੇ ਨੇ, ਅਗਲਾ ਆਪਦੀ ਸਮਝ ਨਾਲ ਲੈ ਲੇ ਭਰਾ।
ਹਾਂ, ਇਹ ਵੀ ਗੱਲ ਦੋਸਤੋ ਨੋਟ ਕਰਨ ਵਾਲੀ ਆ। ਬਾਈ ਕਹਿੰਦਾ ਆਪਾਂ ਨੂੰ ਜਿੰਨਾ ਜਿੰਨਾ ਦੁੱਧ ਅਗਲੇ ਨੇ ਦੱਸਿਆ ਉਹਨਾਂ ਉਹਨਾਂ ਆਪਾਂ ਦੱਸਤਾ ਬਾਕੀ।
ਕੋਈ ਕੋਈ ਵਪਾਰੀ ਆ ਵੀਡੀਓ ਤੋਂ ਰੋਹ ਹਰੇਕ ਦੀਆਂ ਪਾਉਂਦਾ, ਆਹ ਗੱਲ ਬੋਲ ਕੇ ਕਹਿੰਦਾ ਬਾਹਰੋਂ ਨਿਕਲ ਗਈ ਸਾਡੀ ਕੋਈ ਗਾਰੰਟੀ ਨਹੀਂ।
ਹਾਂ ਹਾਂ
ਆਪਾਂ ਫਿਰ ਵੀ ਤਿੰਨ ਗਾਰੰਟੀਆਂ ਹਰੇਕ ਪਸ਼ੂ ਦੀਆਂ ਦਿੰਨੇ ਆ, ਭਾਰ ਪਿੱਛੇ ਦੀ, ਥਣਾਂ ਦੀ, ਤੇ ਠੀਕ ਆ ਭੂਰ ਛਿੱਟੇ ਪੱਠੇ ਦੱਥੇ ਖਾਣ ਦੀ।
ਹਾਂ,
ਇਹ ਸਾਰੀ ਇੰਨੀ ਗਾਰੰਟੀ ਕੋਈ ਨਹੀਂ ਦਿੰਦਾ, ਮੈਂ ਹੁਣ ਵੀ ਦਾਅਵੇ ਨਾਲ ਕਹਿੰਦਾ ਕੋਈ ਵਪਾਰੀ ਆ।
ਸਹੀ ਹੈ ਦੋਸਤੋ। ਸਾਰੇ ਐਂ ਕਹਿੰਦੇ ਜੇ ਲਾਲ ਗੇਟ ਆ ਤੇ ਲਾਲ ਗੇਟਾਂ ਤੋਂ ਬਾਹਰ ਥੋਡੀ ਆ, ਜੇ ਕਿਸੇ ਦੇ ਨੀਲੇ ਗੇਟ ਆ ਤੇ ਅਗਲਾ ਨੀਲੇ ਗੇਟਾਂ ਲਈ ਕੈਮਰਾ ਮਰਾ ਕੇ ਕਹਿੰਦਾ ਬਾਈ ਗੇਟੋਂ ਬਾਹਰ ਹੋਊਗੀ ਥੋਡੀ ਆ।
ਹੈਲੋ ਹੈਲੋ
ਪਰ ਗੁਰਦਿੱਤ ਵੀਰ ਕਹਿੰਦਾ ਤਿੰਨ ਗਰੰਟੀਆਂ ਆਪਣੀਆਂ ਹਰੇਕ ਪਸ਼ੂ ਦੀਆਂ ਹੋਣਗੀਆਂ, ਭਾਰ ਪਿੱਛੇ ਦੀ, ਥਣਾਂ 'ਚ ਕੋਈ ਉੱਨੀ ਇੱਕੀ ਹੋਵੇ ਜਾਂ ਕੋਈ ਪੱਠੇ ਡੱਠੇ ਨਾ ਖਾਂਦੀ ਹੋਵੇ, ਫੁੱਲ ਗਾਰੰਟੀ ਹੋਊ।
ਬਾਈ ਤੁਰਿਆ ਆਉਂਦਾ ਮੁੰਡਾ ਬਾਹਰ।
ਦੱਸ ਇਹਦੇ ਬਾਰੇ।
ਚਾਰ ਦੰਦ ਜਰਸੀ ਆ, ਕੱਲ ਦੀ ਸੂਈ ਆ।
ਠੀਕ ਹੈ।
ਆਪਣਾ ਉਥੋਂ ਖੁੜੀਏ ਪਿੰਡ ਦਾ ਬੰਦਾ ਏ, ਨੰਬਰ ਵੀ ਦੇ ਦੇ ਦਿੰਨੇ ਆ, ਪਰ ਵੀਡੀਓ ਸੁਣੂਗਾ।
ਹਾਂ ਹਾਂ ਹਾਂ
ਹਜ਼ਾਰ ਰੁਪਈਆ ਸਾਈ ਪਾਤੀ, ਬਿਆਲੀ ਹਜ਼ਾਰ ਦਾ ਸੌਦਾ ਕੀਤਾ ਕੱਲ, ਸਾਢੇ ਤਰਤਾਲੀ ਹਜ਼ਾਰ ਰੁਪਏ ਦਾ ਮੁੱਲ ਕੀਤਾ ਸੀ। ਪਹਿਲੇ ਨੰਬਰ ਤੇ ਵੱਛੀ ਸੀ ਇਹ, ਇੱਕ ਨੰਬਰ ਤੇ ਵੱਛੀ ਸੀਗੀ ਨਾ, ਖੁੜਗੇ ਦਾ ਬੰਦਾ ਸੀਗਾ, ਸਾਈ ਪਾਤੀ, ਕਹਿੰਦਾ ਲੈਣ ਆਉਣਾ, ਆਹ ਵੇਲਾ ਆ ਗਿਆ ਕੋਈ ਲੈਣ, ਹੁਣ ਫੋਨ ਨਹੀਂ ਚੱਕਦਾ।
ਹਾਂ, ਇੱਕ ਨੰਬਰ ਤੇ ਸੀ। ਹੂੰ ਹੂੰ
ਵੀ ਤੂੰ ਹਜ਼ਾਰ ਭਲਿਆ ਮਾਨਸਾ ਆਪਦਾ ਵੀ ਗਵਾਇਆ, ਦੱਸ ਕੀ ਗੱਲ ਆ ਕੋਈ ਸਾਡੀ ਗਾਂ ਖੜਾਤੀ ਲੈ ਕੇ ਨੇ ਅੱਜ ਵੀ ਜਾਣਾ ਹੈ।
ਹਾਂ, ਮਾੜੀ ਗੱਲ ਹੈ। ਹਾਂ, ਵਿਕ ਤਾਂ ਜੇ ਵਿਕਣ ਵਾਲੀ ਚੀਜ਼ ਮਿੱਟੀ ਵਿਕੀ ਜਾਂਦੀ ਇੱਥੇ।
ਰਹਿਣ ਨੂੰ ਤਾਂ ਰਹਿਣੀ ਨਹੀਂ, ਮਗਰ ਵੱਛੀ ਆ ਬਈ, ਨੌ ਕਿਲੋ ਬੋਲੀ ਅੱਜ ਦੂਜੇ ਦਿਨ ਹਾਜ਼ਰ ਹੋਊਗੀ, ਆਪਣਾ ਦਸ ਟਾਈਮ ਕੋਈ ਚੋਲੇ।
ਹਾਂ, ਮਗਰ ਵੱਛੀ ਹੈ। ਕਿੰਨੇ ਦੀ?
ਬਿਆਲੀ ਦੀ ਦੇਣੀ ਆ, ਮੁੱਲ ਨੀ ਗਾ, ਸਭ ਕੁਝ ਨਿਬੇੜਤਾ ਅੱਜ।
ਨੌ ਕਿਲੋ ਬੌਲੀ ਬਾਈ ਕਹਿੰਦਾ ਕੱਲ ਦੀ ਸੂਈ ਥੱਲੇ ਤਿਆਰ ਆ, ਅੱਜ ਦੂਜਾ ਦਿਨ ਹੋ ਗਿਆ, ਭਾਵੇਂ ਦਸ ਦਿਨ ਲਗਾਤਾਰ ਚੋਲੇ, ਬਿਆਲੀ ਹਜ਼ਾਰ ਦੀ ਦੇ ਦੇਣੀ ਆ ਬਾਈ ਕਹਿੰਦਾ ਆਪਾਂ।
ਦੁੱਧ ਦਊ ਵੈੜ ਪੰਦਰਾਂ ਕਿਲੋ ਚੌਦਾਂ ਕਿਲੋ।
ਦੁੱਧ ਬਾਈ ਕਹਿੰਦਾ ਦੇਊਗੀ ਪੰਦਰਾਂ ਕਿਲੋ ਚੌਦਾਂ ਕਿਲੋ, ਮਗਰ ਵੱਛੀ, ਚਾਲੀ ਤੇ ਦੋ ਬਿਆਲੀ ਹਜ਼ਾਰ ਮੁੱਲ ਹੈ। ਦੁਪਹਿਰੇ ਡੇਢ ਵਜੇ ਵੀਡੀਓ ਬਣਾ ਰਹੇ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ।
ਤੜਕੇ ਪੰਜ ਵਜੇ ਦੀ ਵੱਛੀ ਖਾਲੀ ਕੀਤੀ ਆ, ਪੰਜ ਤੋਂ ਪੰਜ ਕੋਈ ਚਵਾਈ ਕਰ ਲੇ,
ਪੰਜ ਵੱਜ ਕੇ ਪੰਜ ਮਿੰਟ ਤੇ ਵੀਰ ਕਹਿੰਦਾ ਅਗਲਾ ਸੁਬਾਹ ਚੋਲੇ, ਪੰਜ ਵੱਜ ਕੇ ਪੰਜ ਮਿੰਟ ਤੇ ਅਗਲਾ ਸ਼ਾਮ ਨੂੰ ਚੋਲੇ, ਤੇ ਜਿੰਨੇ ਦਿਨ ਮਰਜ਼ੀ ਚੋਈ ਜਾਵੇ ਪੰਜ ਤੋਂ ਪੰਜ।
ਕੋਈ ਨਿਆਣਾ ਨਹੀਂ ਪਾਉਣਾ, ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ।
ਕੋਈ ਨਿਆਣਾ ਨਹੀਂ, ਕੋਈ ਔਲ ਨਹੀਂ ਮੰਨਦੀ, ਕੁਛ ਲੈਣਾ ਨਹੀਂ ਦੇਣਾ ਨਹੀਂ, ਬਿਆਲੀ ਹਜ਼ਾਰ ਦੀ ਦੇ ਦੇਣੀ। ਦੁੱਧ ਚੌਦਾਂ ਪੰਦਰਾਂ ਕਿਲੋ ਪਿਆ ਜੂ, ਨੌ ਕਿਲੋ ਤਿਆਰ ਹੈ। ਇਹਦਾ ਖੜੀ ਦੇ ਦੱਸ ਦੇ।
ਇਹਦੇ ਮਗਰ ਵੱਛਾ ਏ, ਸੱਤਵਾਂ ਦਿਨ ਸੂਈ ਨੂੰ ਆ, ਜਰਸੀ ਵਹਿੜਾ ਪੂਰੀ ਚੰਗੀ ਆ। ਲੇਵੇ ਦੇ ਦਰਸ਼ਨ ਪਵਾ ਦੇ।
ਹੂੰ, ਲੇਵਾ ਸੋਹਣਾ।
ਦਸ ਕਿਲੋ ਦੁੱਧ ਹੋਊ, ਤੀਹ ਹਜ਼ਾਰ ਤੇ ਸੌ ਰੁਪਈਆ ਛੋੜ।
ਦਸ ਕਿਲੋ ਦੁੱਧ ਹੈ, ਤੀਹ ਹਜ਼ਾਰ ਚੋਂ ਸੌ ਰੁਪਿਆ ਛੋੜ।
ਹਾਂ।
ਮਗਰੇ ਦੇ ਵੱਛਾ, ਦਸ ਕਿਲੋ ਕੰਡੇ ਵਾਲਾ ਦੁੱਧ ਹੈ, ਤੀਹ ਹਜ਼ਾਰ ਮੁੱਲ ਹੈ, ਜਰਸੀ ਨਸਲ ਦੀ ਵੈੜ। ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਦੀਆਂ ਚਾਰ ਤਾਜ਼ੀਆਂ ਸੂਈਆਂ ਸਵਾਈਆਂ ਤੇ ਚਾਰ ਗੱਭਣਾਂ, ਅੱਠ ਵਹਿੜਾਂ ਸੇਲ ਹੈ, ਬਿਲਕੁਲ ਜਾਇਜ਼ ਮੁੱਲ ਦੀਆਂ। ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਵੀਰੇ ਦਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਕਰ ਲਿਓ। ਸਤਿ ਸ਼੍ਰੀ ਅਕਾਲ।